ਪਿਆਰ ਭਰੀ ਸਤਿ ਸ੍ਰੀ ਅਕਾਲ। ਫੇਸਬੁੱਕ, ਯੂਟਿਊਬ ਵਾਲੇ ਕਿਸੇ ਨੇ ਐਡ ਲਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਆਪਾਂ ਲੈ ਕੇ ਆਏ ਆ ਵੀਰੇ ਅੱਠ ਤੋਂ ਨੌ ਚੀਜ਼ਾਂ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ ਤੇ ਲਾਈਕ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜ਼ਰੂਰ। 16 ਸੱਤ ਦਾ ਟਰਾਲਾ ਵੀਰੇ ਤੇ 10 ਇੰਚੀ ਗਾਡਰ, 10 ਨੜੀ ਹੱਬ, 55 ਇੰਚ ਮੱਛੀ ਹੁੱਕ ਤੇ 4 ਇੰਚ ਕਿਤੇ ਗੁੱਲਾ ਪੈਂਦਾ ਤੇ 20 ਬਾਈ ਦੇ ਬੈਰਿੰਗ ਤੇ ਜਾਂ ਰੇਲ ਦਾ ਹਿੱਸਾ 10 ਇੰਚੀ ਤੇ 3 ਫੁੱਟ ਬੈੱਡ ਤੇ ਲੇਜ਼ਰ ਕੱਟਦੇ ਦਾ ਬੈੱਡ ਬਣਿਆ ਤੇ 2K ਦਾ ਰੰਗ ਕੀਤਾ, ਮੰਜਾ ਲੱਗਿਆ ਵਾ, ਕੁੰਡੀਆਂ ਲੱਗੀਆਂ ਹੋਈਆਂ, ਲਾਈਟਾਂ ਲੱਗੀਆਂ ਹੋਈਆਂ, ਰੱਸਾ ਕਸਣ ਵਾਲੇ ਮਗਰ ਵੀ ਲੱਗੇ ਆ। ਕੋਈ ਲਾਸ ਲਪੇਟਣੀ ਹੋਵੇ ਗੰਨੇ ਵਾਲੇ ਵੀ ਦੇ ਟਰਾਲਾ ਇਹ 32 33 ਕੁਇੰਟਲ ਦਾ ਟਰਾਲਾ ਤੇ 20 ਬਾਈ ਦੇ ਬੈਰਿੰਗ ਤੇ ਮਗਰ ਵੀ ਲੱਗਿਆ ਰੱਸੇ ਕਸਣ ਵਾਲਾ, ਮੂਹਰੇ ਵੀ ਲੱਗਿਆ ਤੇ ਪੂਰਾ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਰੇਟ ਹੈਗਾ 2,80,000, 2,80,000। ਵਧੀਆ ਕੋਕਾ ਪੀਸ ਟਰਾਲਾ, ਹੈਵੀ ਤੋਂ ਭਾਰਾ ਟਰਾਲਾ, ਰੇਲ ਦਾ ਹਿੱਸਾ, 10 ਇੰਚੀ ਗਾਡਰ, 10 ਨੜੀ ਹੱਬ ਰੇਲ ਦਾ ਤੇ ਰੇਲ ਦਾ ਹਿੱਸਾ ਤੇ 3 ਫੁੱਟ ਬੈੱਡ, 2K ਦਾ ਰੰਗ, ਲਾਈਟਾਂ ਲੱਗੀਆਂ ਤਿੰਨ ਛੇ ਮਗਰ ਸਾਈਡਾਂ ਦੇ ਲੱਗੀਆਂ, ਪੂਰਾ ਸੋਹਣਾ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਏਰੀਆ ਜਲੰਧਰ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਜਲੰਧਰ ਏਰੀਆ, ਕੋਕਾ ਪੀਸ ਟਰਾਲਾ ਤੇ ਪੂਰਾ ਉਹ ਤਰਪਾਲ ਪਾਉਣ ਵਾਲਾ ਪੈਪ ਲੱਗਿਆ, ਟਾਟਾ ਸੇਲ ਦਾ ਮਾਲ ਲੱਗਿਆ, ਜਾਜੀ ਫਰਸ਼ ਲੱਗੀ ਵੀ ਆ, 20 ਬਾਈ ਦੇ ਬੈਰਿੰਗ ਆ, ਕੋਕਾ ਪੀਸ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਹੈਵੀ ਤੋਂ ਭਾਰਾ ਟਰਾਲਾ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ 2,80,000 ਰੁਪਇਆ ਰੇਟ ਆ, ਵਧੀਆ ਟਰਾਲਾ। ਬਿਲਕੁਲ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ ਸਿਰੇ ਤਾਈਂ। ਬਹੁਤ ਕੁਛ ਲੈ ਕੇ ਆਏ ਆਪਾਂ। 21 ਦਾ ਤੇ 22 ਦਾ ਮੇਲਾ ਲੱਗਣਾ ਲੁਧਿਆਣੇ ਤੇ 66 ਨੰਬਰ ਤੇ ਇਹਨਾਂ ਦੀ ਹੋਊਗੀ ਸਟਾਲ ਲੱਗੀ ਉੱਥੇ। ਤੇ ਕਿਸੇ ਕੰਪਿਊਟਰ ਕਿਰਾਏ ਕਿਸੇ ਨੇ ਬੁੱਕ ਕਰਾਉਣੇ ਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਉੱਥੇ ਬਹੁਤ ਹੀ ਸਸਤੇ ਰੇਟਾਂ 'ਤੇ ਕਿਰਾਏ ਦੇਣਗੇ। 6 ਸਾਲ ਤੋਂ ਪੁਰਾਣੀ ਕੰਪਨੀ ਆ, ਪੂਰੀ ਵਧੀਆ ਸਰਵਿਸ ਚੱਲਦੀ ਇਹਨਾਂ ਦੀ। ਤੇ 21 ਦਾ ਤੇ 22 ਦਾ ਮੇਲਾ ਲੱਗਣਾ ਲੁਧਿਆਣੇ ਤੇ ਕਿਸੇ ਵੀਰ ਭਾਈ ਨੇ ਕੰਪਿਊਟਰ ਕਿਰਾਇਆ ਲੈਣਾ ਤੇ ਉੱਥੇ ਬੁੱਕ ਕਰਾ ਸਕਦੇ ਆ। ਤੇ ਜ਼ਰੂਰ ਗੇੜਾ ਮਾਰਿਓ ਵੀਰ ਕੋਲੇ, ਤੇ ਆਪਣੀ ਵੀਡੀਓ ਵੇਖ ਕੇ ਜ਼ਰੂਰ ਜਾਇਓ ਵੀਰ ਬਣ ਕੇ। ਤੇ ਕਰੋ ਸੰਪਰਕ ਵੀਰ ਨਾਲ ਤੇ ਚੱਕੋ ਦਬਾ ਦਬ, ਗਾਂਹ ਸੀਜ਼ਨ ਆਉਂਦਾ ਜਾਂਦਾ ਕਿਰਾਇਆਂ ਦਾ। 20 ਦਾ ਤੇ 22 ਦਾ, 21 ਦਾ ਤੇ 22 ਦਾ ਲੱਗਣੀ ਆ। ਤੇ ਕਿਸੇ ਨੇ ਬੁੱਕ ਕਰਾਉਣੀ ਆ, ਵੀਰ ਨਾਲ ਸੰਪਰਕ ਕਰ ਸਕਦੇ ਆ ਲੁਧਿਆਣੇ। ਆਹ ਉੱਤੇ ਪੋਸਟਰ ਤੇ ਸਾਰਾ ਕੁਝ ਲਿਖਿਆ ਵਾ, ਸਭ ਕੁਝ ਪੜ੍ਹ ਸਕਦੇ ਘਰਿਆਰ ਕੇ ਵੀਡੀਓ ਤੁਸੀਂ। ਤੇ ਕਿਸੇ ਵੀਰ ਭਾਈ ਨੇ ਬੁੱਕ ਕਰਾਉਣਾ ਕਿਰਾਇਆ ਤੇ ਉੱਥੇ ਲੁਧਿਆਣੇ ਜਾ ਕੇ ਬੁੱਕ ਕਰਾ ਸਕਦੇ ਆ। ਉਹ ਸੁਲਤਾਨਪੁਰ ਲੋਧੀ ਇਹਨਾਂ ਦੀ।
ਆਲਟੋ ਗੱਡੀ ਆ, 2009 ਮਾਡਲ ਆ, ਹਰਿਆਣਾ ਨੰਬਰ ਆ ਤੇ ਵਧੀਆ ਗੱਡੀ ਆ। 29 ਤਾਈਂ ਪਾਸ ਮਾ, 29 ਤਾਈਂ ਪਾਸ ਮਾ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਸੰਪਰਕ ਕਰ ਸਕਦੇ, ਏਰੀਆ ਅੰਮ੍ਰਿਤਸਰ। ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ। ਇੰਜਣ ਗੇਅਰ ਦੀ ਓਕੇ ਆ, ਐਕਸੀਡੈਂਟ ਤੋਂ ਰਹਿਤ ਆ, ਬੰਪਰ ਸ਼ੰਪਰ ਸਭ ਕੁਛ ਨਾਲ ਦੇ ਆ, ਸੀਟ ਕਵਰ ਵਧੀਆ ਪਏ ਵੇ ਆ। ਕੋਕਾ ਪੀਸ ਗੱਡੀ ਆ, ਕਿਸੇ ਵੀਰ ਭਾਈ ਨੇ ਲੈਣੀ ਵੀ ਸੰਪਰਕ ਕਰ ਸਕਦੇ ਆ। ਬਹੁਤ ਘੱਟ ਚੱਲੀ ਆ ਤੇ ਅਫਸਰ ਬੰਦੇ ਕੋਲੇ ਗੱਡੀ ਦੀ ਇਹ। ਜੇ ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਖੜ੍ਹੀ ਫਿਰੋਜ਼ਪੁਰ ਆ ਤੇ ਏਰੀਆ ਅੰਮ੍ਰਿਤਸਰ ਆ ਵੀਰ ਦਾ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ। ਬੈਟਰੀ ਨਵੀਂ ਰੱਖੀ ਵੀ ਆ ਬਰਾਉਣ ਦੀ ਤੇ ਇੰਜਣ ਗੇਅਰ ਦੀ ਪੂਰੀ ਓਕੇ ਆ ਤੇ ਕੋਕਾ ਪੀਸ ਗੱਡੀ ਆ, ਪੂਰੀ ਟਰਾਈ ਸ਼ਰਾਈ ਲੈ ਕੇ ਲੈ ਸਕਦੇ ਆ। ਤੇ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। 29 ਤਾਈਂ ਪਾਸ ਮਾ, 2009 ਮਾਡਲ। ਇਹ ਬਈ 11 6 ਦਾ ਟਰਾਲਾ, 10 ਇੰਚੀ ਗਾਡਰ ਆ, 4 ਇੰਚ 5 ਇੰਚੀ ਹਿੱਸਾ ਇਹਦਾ। ਲਿਫਟ ਵਾਲਾ ਟਰਾਲਾ, 3 ਫੁੱਟ ਬੈੱਡ ਆ, ਪੂਰਾ ਵਧੀਆ ਟਰਾਲਾ ਬਣਿਆ ਵਾ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ ਇਹ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਇਹਦੇ 2 ਫੁੱਟ ਵਾੜ ਆ, 3.25 ਫੁੱਟ ਬੈੱਡ ਆ ਤੇ ਆ ਹੈਗੀ 30 ਚ 35 ਇੰਚ ਆ ਹੁੱਕ ਆ ਇਹਦੀ ਤੇ ਕੋਕਾ ਪੀਸ ਟਰਾਲਾ। ਰੇਟ ਕਰੀਏ, ਰੇਟ ਹੈਗਾ 1,45,000। ਲਿਫਟ ਵਾਲਾ ਟਰਾਲਾ, ਵਧੀਆ ਟਾਇਰ ਸ਼ਾਇਰ ਆ, ਕਿਸੇ ਵੀਰ ਭਾਈ ਨੇ ਲੈਣੇ ਵੀ ਤਾਂ ਸੰਪਰਕ ਕਰ ਸਕਦੇ ਆ। 1,45,000 ਰੁਪਈਆ ਰੇਟ ਆ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰਾਲਾ, ਹੈਵੀ ਤੋਂ ਭਾਰਾ ਟਰਾਲਾ, 11 6.5 ਦਾ ਤੇ ਆ ਪੂਰਾ ਕੋਕਾ ਤੇ ਸਿੱਧੂ ਮੂਸੇਵਾਲੇ ਦੇ ਦੀਪ ਸਿੱਧੂ ਦੀ ਫੋਟੋ ਲੱਗੀ ਹੈ ਤੇ ਇੱਕ ਕੌਡੀ ਵਾਲਾ ਮੁੰਡਾ। ਸਾਰੀ ਜਾਣਕਾਰੀ ਫੋਨ ਲਾ ਕੇ। ਮੈਸੀ ਟਰੈਕਟਰ ਆ 241, 2016 ਮਾਡਲ ਆ, ਟਾਇਰ ਹੈਗੇ 95 ਪੈਸੇ। ਇੰਜਣ ਗੇਅਰ ਦਾ ਪੂਰਾ ਓਕੇ ਆ, 2300 ਘੰਟਾ ਚੱਲਿਆ ਵਾ, ਇੰਜਣ ਗੇਅਰ ਦਾ ਪੂਰਾ ਓਕੇ ਆ, ਡਬਲ ਕਲੱਚ ਆ ਤੇ ਪੂਰਾ ਵਧੀਆ ਟਰੈਕਟਰ ਆ। ਸੋ 2300 ਘੰਟਾ ਚੱਲਿਆ, ਇੰਜਣ ਗੇਅਰ ਦਾ ਪੂਰਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 2016 ਮਾਡਲ ਆ, ਵੇਟ ਲੱਗੇ ਵੇ ਆ ਮਗਰਲੇ ਚੱਕਿਆਂ ਦੇ ਨਹੀਂ ਰਾਜਾ। ਕਿਸੇ ਵੀ ਕੋਕਾ ਪੀਸ ਟਰੈਕਟਰ ਆ, ਏਰੀਆ ਲੁਧਿਆਣਾ, ਬੰਪਰ ਸ਼ੰਪਰ ਪੂਰਾ ਟੌਰੀ ਲੱਗਿਆ ਵਾ, ਕੰਪਨੀ ਦੇ ਵੇਟ ਲੱਗੇ ਵੇ ਆ ਟਰੈਕਟਰ ਨੂੰ ਤੇ ਇੰਜਣ ਗੇਅਰ ਦਾ ਪੂਰਾ ਓਕੇ ਆ, ਕਾਗਜ਼ ਪੱਤਰ ਕਲੀਅਰ ਆ, ਕਾਪੀ ਛਾਪੀ ਸਭ ਕੁਛ। ਰੇਟ ਹੈਗਾ 3,70,000 ਰੁਪਈਆ, ਏਰੀਆ ਲੁਧਿਆਣਾ, 3,70,000 ਰੁਪਈਆ ਰੇਟ ਆ। ਇੰਜਣ ਗੇਅਰ ਦਾ ਪੂਰਾ ਓਕੇ ਬਣੇ, ਵਾਹ ਕੇ ਲੈ ਸਕਦੇ ਆ। ਮਗਰਲੇ ਮੂਹਰਲੇ ਟਾਇਰ ਹੈਗੇ 95 ਪੈਸੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ, ਕੋਕਾ ਪੀਸ ਟਰੈਕਟਰ।
ਫਾਰਮਟਰੈਕ 6055, 6055 ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, ਫੱਟੀ ਟਾਵਰ ਸਭ ਕੁਛ ਨਾਲ ਆ। ਟਾਇਰ ਹੈਗੇ ਆ 60 ਪੈਸੇ, 60-65 ਪੈਸੇ ਟਾਇਰ ਆ, ਇੰਜਣ ਗੇਅਰ ਦਾ ਓਕੇ, ਜਮਾਂ ਨਵਾਂ ਟਰੈਕਟਰ ਆ। ਪੈਰਦਾਨਾਂ ਤੋਂ ਰੰਗ ਵੀ ਨਹੀਂ ਲਿਆ ਤੇ ਉਹਦਾ ਅਗਲਾ ਕੱਪੜਾ ਰੱਖ ਲੈਂਦਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮੈਟ ਰੱਖਿਆ ਦੀ ਤੇ ਪੂਰਾ ਸਾਂਭ ਕੇ ਟਰੈਕਟਰ ਰੱਖਿਆ। ਮੀਟਰ ਦੀ ਫੋਟੋ ਆ ਗਈ। 2015 ਮਾਡਲ ਦੀ, ਇੰਜਣ ਗੇਅਰ ਤਾਂ ਪੂਰਾ ਓਕੇ ਆ ਸਭ ਕੁਝ, ਚਾਰੇ ਟਾਇਰ ਨਾਲ ਦੇ ਟਰੈਕਟਰ ਦੇ, ਟਾਇਰ ਸ਼ਾਇਰ ਕੋਈ ਬਦਲਿਆ ਨਹੀਂ ਤੇ ਪਾਵਰ ਸਟੀਅਰਿੰਗ ਆ, ਇੰਜਣ ਗੇਅਰ ਤਾਂ ਓਕੇ ਆ। ਕਾਗਜ਼ ਪੱਤਰ ਵਧੀਆ ਟਰੈਕਟਰ ਦੇ, ਰੰਗ ਪੇਂਟ ਵਧੀਆ ਟਰੈਕਟਰ ਦਾ, ਨਾਲ ਦਾ ਰੰਗ ਪੇਂਟ ਆ, ਬੰਪਰ ਹੈ ਨਹੀਂ, ਇੱਟ ਜਿਹੀ ਲੱਗੀ ਵੀ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ ਤੇ ਰੇਟ ਫੋਨ ਤੇ ਕਰ ਸਕਦੇ। ਰੇਟ ਦੱਸਿਆ ਨਹੀਂ। ਇੰਜਣ ਕੋਕਾ ਪੀਸ ਟਰੈਕਟਰ ਆ, 2015 ਮਾਡਲ ਤੇ ਟਾਇਰ 70-75 ਪੈਸੇ, ਕਾਗਜ਼ ਪੱਤਰ ਓਕੇ ਆ, ਪੰਜਾਬ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ, ਛਤਰੀ ਲੱਗੀ ਵੀ ਟਰੈਕਟਰ ਦੇ ਤੇ ਟਾਇਰ ਸ਼ਾਇਰ ਸਭ ਕੁਛ ਨਾਲ ਦਾ, ਇੰਜਣ ਗੇਅਰ ਦਾ ਪੂਰਾ ਓਕੇ ਆ। ਤੇ 1992 ਮਾਡਲ ਆ, 1992 ਮਾਡਲ ਆ, ਆਸ਼ਰ 241। ਕਿਸੇ ਵੀਰ ਭਾਈ ਦੇ ਵਧੀਆ ਟਰੈਕਟਰ ਆ, ਤੂੜੀ ਢੋਣ ਨੂੰ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਗਾਂਹ ਜਾ ਕੇ ਆਊਗਾ। ਟੱਸ ਵਾਲਾ ਟਰੈਕਟਰ ਆ ਇਹ, ਸੌਰੀ ਕਹਿਣਾ ਸੀ, ਟੱਸ ਵਾਲੇ ਤਾਂ ਸਾਰੇ ਹੁੰਦੇ ਆ ਇਹ। ਤੇ ਸੈਲਫ ਹੈ ਨਹੀਂ ਇਹਦੇ, ਸੈਲਫ ਤੋਂ ਬਿਨਾਂ। ਲਿਫਟ ਇਹਦੇ ਪੰਪ ਵਾਲੀ ਆ ਦੂਜੀ ਤੇ ਜੈਕ ਵਾਲੀ। ਕਿਸੇ ਵੀਰ ਭਾਈ ਨੇ ਲੈਣਾ ਪਵੇ ਤੇ ਵਧੀਆ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, ਲਿੰਕ ਵਾਲੇ ਦੋਹਰੀ ਫਿਰ ਸਪੋਰਟਾਂ ਬਣਾ ਕੇ ਲਾਈਆਂ ਹੋਈਆਂ। ਤੇ ਰੇਟ ਤੁਸੀਂ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ ਇਹਨਾਂ ਨੇ। 1992 ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਆਸ਼ਾ ਟਰੈਕਟਰ ਕੰਮ ਸਾਰਾ ਹੋਇਆ ਵਾ, 1 ਰੁਪਈਏ ਦਾ ਭਾਲਦਾ ਨਹੀਂ। ਤੂੜੀ ਢੋਣ ਵਾਲਾ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ। ਸੈਲਫ ਹੈ ਨਹੀਂ, ਸੈਲਫ ਹੈ ਨਹੀਂ। ਵੀਡੀਓ ਸਾਰੀ ਜਾਣਕਾਰੀ ਫੋਨ ਲਾ ਕੇ। 2009 ਮਾਡਲ ਟਰੈਕਟਰ ਆ, 744 ਆ, ਇੰਜਣ ਗੇਅਰ ਤਾਂ ਓਕੇ ਆ, ਐਫੀ ਇੰਜਣ ਗੇਅਰ ਦਾ ਓਕੇ ਆ, ਬੈਟਰੀ ਸ਼ੈਟਰੀ ਨਵੀਂ ਰੱਖੀ ਵੀ ਆ, ਸੈਲਫ ਸਟਾਰਟ ਆ। ਕਾਗਜ਼ ਪੱਤਰ ਦਾ ਟਰੈਕਟਰ ਨਹੀਂ ਰਾਜਾ ਤੇ ਕਾਗਜ਼ ਪੱਤਰ ਓਕੇ ਆ, ਕਾਪੀ ਛਾਪੀ ਵਧੀਆ ਟਰੈਕਟਰ ਦੀ। 2009 ਮਾਡਲ ਆ, ਇੰਜਣ ਗੇਅਰ ਦਾ ਓਕੇ, ਕੋਕਾ ਪੀਸ ਆ, ਡੰਡਾ ਫੱਟੀ ਡਬਲ ਨਾਲ ਆ ਤੇ ਪੰਜਾਬ ਨੰਬਰ ਆ। ਤੇ ਰੇਟ ਹੈਗਾ ਇਹਦਾ ਦੋ ਆ ਨੰਬਰ ਆ ਮੂਹਰੇ ਟਰੈਕਟਰ ਦਾ 33 ਤੇ ਨੰਬਰ, ਤੇ ਰੇਟ ਹੈਗਾ ਇਹਦਾ 2,70,000, 2,70,000। ਇੰਜਣ ਗੇਅਰ ਦਾ ਓਕੇ ਪੂਰਾ, ਤਿੰਨ ਸਿਲੰਡਰ ਆ, 744 ਟਰੈਕਟਰ ਆ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਵਧੀਆ ਟਰੈਕਟਰ ਪਿਆ, ਕੋਕਾ ਪੀਸ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ ਤੇ ਪੂਰਾ ਵਾਹ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ ਆ ਤੇ ਸੁੱਕਾ ਪਿਆ, ਸਾਫ਼ ਟਰੈਕਟਰ ਪਿਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀਸ ਟਰੈਕਟਰ ਆ, ਇੰਜਣ ਗੇਅਰ ਦਾ ਓਕੇ, ਟਾਇਰ ਹੈਗੇ ਨਵੇਂ, ਮੂਹਰਲੇ ਨਵੇਂ, ਮਗਰਲੇ 2025 ਮਾਡਲ ਆ, 2025 ਮਾਡਲ ਆ, ਟਰਾਲਾ 11 6 ਦਾ, 3 ਫੁੱਟ ਬੈੱਡ ਆ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ। 4 ਇੰਚੀ ਹਿੱਸਾ ਇਹਦਾ, 10 ਨੜੀ ਹੱਬ, 10 ਇੰਚੀ ਗਾਡਰ, 3 ਫੁੱਟ ਬੈੱਡ, 2K ਦਾ ਰੰਗ ਕੀਤਾ, ਕੋਕਾ ਪੀ ਟਰਾਲਾ, ਹੈਵੀ ਤੋਂ ਭਾਰਾ, 2 ਫੁੱਟ ਵਾੜ ਆ, 3.25 ਫੁੱਟ ਬੈੱਡ ਆ ਤੇ 10 ਨੜੀ ਹੱਬ ਆ ਤੇ 4 ਇੰਚੀ ਹਿੱਸਾ, ਲੈਫਟ ਵਾਲਾ ਟਰਾਲਾ, 2025 ਮਾਡਲ ਆ ਤੇ ਰੇਟ ਫੋਨ ਤੇ ਕਰ ਸਕਦੇ। ਦੋ ਟਰਾਲੇ ਇੱਕੇ ਵੀਰ ਕੋਲੇ, ਇੱਕ ਲਾਲ ਰੰਗ ਦਾ, ਇੱਕ ਨੀਲੇ ਰੰਗ ਦਾ। ਇੱਕੇ ਵੀਰ ਕੋਲੇ ਦੋ ਟਰਾਲੇ, ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਫੋਨ ਚੱਲੀ ਜਾਂਦਾ ਤੇ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਕੱਲ੍ਹ ਪਰਸੋਂ ਹੀ ਬਣਾ ਕੇ ਲਿਆ ਵੀ ਟਰਾਲੇ ਦੋ। ਇਹ ਟਰਾਲੇ 11 ਛੇਆਂ ਦਾ ਕੰਮ ਕਰਦਾ, ਮਿੱਟੀ ਵਾਲੇ ਵੀਰਾਂ ਵਾਲੇ ਟਰਾਲੇ ਚੱਲਦੇ ਆ ਇਹ, ਤੇ ਘਰੇ ਵੀ ਕੰਮ ਲੈ ਸਕਦੇ ਆ ਆਪਾਂ ਦਾਣਾ ਫੱਕੇ ਨੂੰ ਤੇ ਤੂੜੀ ਦਾ ਕੰਮ ਵੀ ਲੈ ਸਕਦੇ ਆ। ਜਾਲੀ ਲੱਗੀ ਵੀ ਆ, ਜਾਲੀ ਲੱਗੀ ਵੀ ਆ, ਬਹੁਤ ਵਧੀਆ ਟਰਾਲੇ ਆ। ਕਿਸੇ ਵੀਰ ਭਾਈ 575 ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, ਟਾਇਰ 45 ਪੈਸੇ ਮਗਰਲੇ, 2009 ਮਾਡਲ ਆ, ਰੰਗ ਪੇਂਟ ਦਾ ਟਰੈਕਟਰ ਨਹੀਂ ਰਿਹਾ, ਕੰਮ ਸਾਰਾ ਹੋਇਆ, 1 ਰੁਪਈਏ ਦਾ ਨਹੀਂ ਭਾਲਦਾ। ਕੋਕਾ ਪੀਸ ਟਰੈਕਟਰ ਆ, ਸਰਪੰਚ 575 ਆ ਤੇ ਬੈਟਰੀ ਸ਼ੈਟਰੀ ਵਧੀਆ ਟਰੈਕਟਰ ਦੀ, ਸੈਲਫ ਸਟਾਰਟ ਆ, ਛਤਰੀ ਲੱਗੀ ਆ, ਡਾਵਰ ਨਾਲ ਆ, ਪੱਟੀ ਨਾਲ ਆ, ਡੰਡਾ ਨਾਲ ਆ, ਟਾਇਰ ਮੂਹਰਲੇ ਨਵੇਂ ਆ, ਮਗਰਲੇ 40 45 ਪੈਸੇ ਆ। ਇੰਜਣ ਗੇਅਰ ਤਾਂ ਪੂਰਾ ਓਕੇ ਆ, ਆਪਣੇ ਵਾਹ ਕੇ ਲੈ ਸਕਦੇ ਆ। ਰੇਟ ਹੈਗਾ 2,90,000, 2,90,000 ਰੁਪਈਆ ਰੇਟ ਆ। 575 ਟਰੈਕਟਰ, 2009 ਮਾਡਲ ਆ, ਇੰਜਣ ਗੇਅਰ ਦਾ ਪੂਰਾ ਓਕੇ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਵੀ ਟਰੈਕਟਰ ਆ ਤੇ ਇੰਜਣ ਪੂਰਾ ਵਧੀਆ ਟਰੈਕਟਰ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰ ਦਿਆ ਕਰੋ। ਵੇਖ ਕੇ ਵੀਡੀਓ ਸਾਰੀ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ।